ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵਾਲੀ ਜੀ ਵੀਡੀਓ ਆ ਜੀ ਜੋ ਹੈਗੀ ਹੈਗੀ ਬਾਜੂ ਦੇ ਉੱਪਰ, ਬਾਂਹ ਦੇ ਉੱਪਰ, ਠੀਕ ਹੈ ਜੀ। ਬਾਂਹ ਦੇ ਉੱਪਰ ਲੰਬਾ ਜੋੜ ਕਿਸ ਤਰ੍ਹਾਂ ਪਾਇਆ ਜਾਂਦਾ, ਉਹਦਾ ਤਰੀਕਾ ਤੁਹਾਨੂੰ ਦੱਸਦੇ ਹਾਂ। ਸ਼ਾਇਦ ਛੋਟਾ ਜੋੜ ਪਵੇ, ਸ਼ਾਇਦ ਲੰਬਾ, ਆਪਾਂ ਕੱਪੜਾ ਮਿਣ ਕੇ ਤੁਹਾਨੂੰ ਨਾਪ ਕੇ ਦੱਸਦੇ ਹਾਂ, ਠੀਕ ਹੈ ਜੀ। ਆਹ ਦੇਖੋ ਜੀ, ਆਪਣੇ ਕੋਲੇ ਇਸ ਤਰ੍ਹਾਂ ਦਾ ਕੱਪੜਾ ਹੈਗਾ, ਆਹ ਵਾਲਾ ਇੰਨਾ ਹੀ ਕੱਪੜਾ ਹੈਗਾ। ਮੋਢਾ ਚਾਹੀਦਾ ਇਹਦੇ ਵਿੱਚ ਨੌਂ ਇੰਚ। ਹੁਣ ਜਿਹੜੀ ਬਾਜੂ ਬਣਨੀ ਆ, ਜਿਹੜਾ ਆਹ ਐਕਸਟਰਾ ਕੱਪੜਾ ਜੀ, ਆਹ ਐਕਸਟਰਾ ਕੱਪੜਾ ਇਹ ਤਾਂ ਉੱਤਰ ਜਾਣਾ, ਠੀਕ ਹੈ। ਫਲਾਵਰਸ ਦੇ ਵਿੱਚ ਵਿੱਚ ਆਪਾਂ ਕੱਪੜੇ ਦਾ ਐਸਟੀਮੇਟ ਲਾਉਂਦੇ ਆ ਕਿੰਨਾ ਗਾ। ਦੇਖੋ ਜੀ, ਹਲੋ ਜੀ, ਜਿਹੜਾ ਐਕਸਟਰਾ ਕੱਪੜਾ ਹੋਇਆ ਉਹਨੂੰ ਉਤਾਰ ਦੇਵਾਂਗੇ ਵੀਰੇ ਆਪਾਂ। ਤੇ ਆਹ ਫਲਾਵਰਸ ਦੇ ਹਿਸਾਬ ਦੇ ਨਾਲ ਪਹਿਲਾਂ ਤੁਸੀਂ ਕਟਾਈ ਕਰਨੀ ਹੈ ਇਹਦੀ ਇਸ ਤਰ੍ਹਾਂ। ਦੇਖੋ ਜੀ, ਇਸ ਤਰ੍ਹਾਂ ਨਾਪ ਲਿਓ ਉਹਨੂੰ, ਠੀਕ ਹੈ। ਦੇਖੋ ਜੀ, ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਹੋਣ ਤੋਂ ਬਾਅਦ ਮੂਹਰੀ ਤਾਂ ਆ ਜੂਗੀ ਵੀਰੇ ਪੂਰੀ, ਕਿਉਂਕਿ ਸਾਢੇ ਪੰਜ ਜਾਂ ਸੱਤ ਬਣਦਾ। ਹੁਣ ਇਹਦੇ ਵਿੱਚ ਦੋ ਤੋਂ ਦੋ ਇੰਚ ਐਕਸਟਰਾ ਮਾਰਜਨ ਵੀ ਚਾਹੀਦਾ, ਤਿੰਨ ਇੰਚ ਦਾ ਜੋੜ ਪਊਗਾ ਜੀ, ਤਿੰਨ ਇੰਚ ਦਾ ਜੋੜ ਪਊਗਾ ਜਿਹੜਾ ਇੱਥੇ ਛੋਟੇ ਵਾਲਾ ਜੋੜ, ਠੀਕ ਹੈ। ਹੁਣ ਆਹ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਲੈਂਥ ਉਤਾਰ ਕੇ ਦੱਸਦੀ ਹਾਂ। ਇੱਕ ਬਾਜੂ ਹੋ ਗਈ, ਇਹ ਦੂਸਰੀ ਬਾਜੂ ਹੋ ਗਈ ਵੀਰੇ। ਦੂਸਰੀ ਬਾਜੂ ਨੂੰ ਵੀ ਇਸ ਤਰ੍ਹਾਂ ਵਿਛਾ ਲਿਓ ਚੰਗੀ ਤਰ੍ਹਾਂ। ਜਿਹੜਾ ਇਹਦੇ ਵਿੱਚ ਵੱਧ ਕੱਪੜਾ ਗਾ ਥੋੜ੍ਹਾ ਜਿਹਾ ਫਲਾਵਰਜ ਤੋਂ ਬਿਨਾਂ, ਉਹਦੀ ਆਪਾਂ ਛਾਂਟੀ ਪਾ ਦਾਂਗੇ, ਠੀਕ ਹੈ ਜੀ। ਤੇ ਜਿੰਨੀ ਆਪਾਂ ਨੂੰ ਲੈਂਥ ਚਾਹੀਦੀ ਹੈ ਬਾਜੂ ਦੀ, ਉਹ ਵਾਲੀ ਪਹਿਲਾਂ ਕਟਾਈ ਕੀਤੀ ਜਾਊਗੀ ਜੀ, ਠੀਕ ਹੈ। ਆ ਲਓ ਜੀ, ਦੋਨੇ ਬਾਜੂ ਇੱਕ ਉੱਪਰ ਇੱਕ ਦੂਜੇ ਦੇ ਉੱਪਰ ਰੱਖ ਕੇ ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ ਰੱਖ ਲੈਣਾ। ਆਪਾਂ ਨੂੰ ਬਾਜੂ ਦੀ ਲੈਂਥ ਚਾਹੀਦੀ ਹੈ ਜੀ ਸੋਲਾਂ ਇੰਚ ਤਿਆਰ, ਤੇ ਬਾਜੂ ਦੀ ਕਟਾਈ ਕੀਤੀ ਜਾਊ ਅਠਾਰਾਂ ਇੰਚ। ਅਠਾਰਾਂ ਇੰਚ ਨੂੰ ਹੀ ਆਪਾਂ ਰੱਖਦੇ, ਆਪਾਂ ਸੋਲਾਂ ਇੰਚ ਬਾਜੂ ਤਿਆਰ ਚਾਹੀਦੀ ਹੈ, ਸਤਾਰਾਂ ਇੰਚ ਦੀ ਕਟਾਈ ਕਰ ਦਾਂਗੇ। ਤਰਪਾਈ ਫੋਲਡਿੰਗ ਕੱਪੜਾ ਉਹਨਾਂ ਨੇ ਡਿਜ਼ਾਈਨਿੰਗ ਦੇ ਅੱਗੇ ਛੱਡਿਆ ਹੋਇਆ, ਇੱਥੋਂ ਰੱਖਦੇ ਹੋਏ ਡਿਜ਼ਾਈਨਿੰਗ ਤੋਂ ਉੱਪਰੋਂ ਰੱਖਦੇ ਹੋਏ ਸਤਾਰਾਂ ਇੰਚ ਤੇ ਇਸ ਤਰ੍ਹਾਂ ਮਾਰਕਿੰਗ ਕਰ ਲਓਗੇ ਜੀ। ਓਕੇ ਜੀ, ਹੋ ਗਈ ਸਤਾਰਾਂ ਇੰਚ ਤੇ। ਹੁਣ ਤੁਸੀਂ ਕੀ ਕਰਨਾ, ਇਹਦੀ ਲੈਂਥ ਉਤਾਰ ਲਓ ਪਹਿਲਾਂ, ਜਿੰਨੀ ਬਾਜੂ ਦੀ ਲੈਂਥ ਆ ਉਹ ਉਤਰ ਜੂਗੀ। ਫਿਰ ਤੁਹਾਨੂੰ ਮੈਂ ਜੋੜ ਪਾਉਣ ਦਾ ਤਰੀਕਾ ਦੱਸਦੀ ਹਾਂ। ਹੁਣ ਮੈਨੂੰ ਆਪਣੀ ਸਾਈਡ ਘੁਮਾ ਕੇ ਜਿਹੜਾ ਆਪਣਾ ਵਾਧੂ ਕੱਪੜਾ ਇਹਦੇ ਵਿੱਚ ਹਨਾ, ਆਹ ਵਾਲਾ, ਇਹ ਜੋੜ ਦੇ ਵਿੱਚ ਨਹੀਂ ਨਾ ਲੋਟ ਆਉਣਾ, ਠੀਕ ਹੈ। ਇਸ ਤਰ੍ਹਾਂ ਇੱਕ ਬਾਜੂ ਦੇ ਵਿੱਚ ਹੈਗਾ, ਇੱਕ ਦੇ ਹੈ ਨਹੀਂਗਾ, ਉਹ ਚੀਜ਼ ਦੀ ਸੈਟਿੰਗ ਨਹੀਂ ਆਉਣੀ, ਇਹਦੇ ਵਿੱਚ ਜੋੜ ਹੀ ਪਾਊਗਾ। ਜੋੜ ਤੁਹਾਨੂੰ ਮੈਂ ਦੱਸਦੀ ਹਾਂ ਕਿਸ ਤਰ੍ਹਾਂ ਪਾਇਓ। ਹੁਣ ਜਿਹੜਾ ਵਾਧੂ ਕੱਪੜਾ ਉਹਦੇ ਨਾਲ ਦਾ ਉਹ ਉਤਾਰਨਾ, ਕਿਉਂਕਿ ਇੱਕ ਪੱਲੇ ਦੇ ਵਿੱਚ ਤਾਂ ਥੋੜ੍ਹਾ ਜਿਹਾ ਕੱਪੜਾ ਐਕਸਟਰਾ ਸੀਗਾ, ਦੂਸਰੇ ਪੱਲੇ ਦੇ ਵਿੱਚ ਨਹੀਂ ਸੀਗਾ, ਉਹ ਫਿਰ ਉਸ ਤਰ੍ਹਾਂ ਵੀਰੇ ਸੈਟਿੰਗ ਨਹੀਂ ਬਣਦੀ ਹੁੰਦੀ। ਹੁਣ ਆ ਦੇਖੋ, ਆਪਾਂ ਲੈਂਥ ਉਤਾਰ ਕੇ ਇਹ ਚੀਜ਼ ਵਿਛਾ ਲਈ ਹੈ ਨਾ। ਹੁਣ ਤੁਸੀਂ ਇਹਨਾਂ ਦਾ ਜਿਹੜਾ ਜੋੜ ਆ ਨਾ, ਜੋੜ ਦੀ ਕਟਾਈ ਵੀ ਵੀਰੇ ਤੁਸੀਂ ਨਾਲ ਹੀ ਕਰ ਲਿਓ, ਠੀਕ ਹੈ। ਇਸ ਤਰ੍ਹਾਂ ਆਹ ਵਾਲਾ ਜੋੜ ਆਪਾਂ ਨੂੰ ਬਹੁਤ ਹੋਊਗਾ। ਮੈਂ ਤੁਹਾਨੂੰ ਨਾਪ ਕੇ ਵਿਛਾ ਕੇ ਦੱਸਦੀ ਹਾਂ ਚੰਗੀ ਤਰ੍ਹਾਂ ਕਿੰਨੀ ਬਣ ਜੂਗੀ।
ਬਾਜੂ ਦਾ ਮੋਢਾ ਜਿਹੜਾ ਤਿਆਰ ਹੋ ਜਾਊਗਾ ਕਿੰਨਾ ਹੋ ਜਾਊਗਾ। ਠੀਕ ਹੈ ਜੀ, ਲਓ ਇੱਥੇ ਵਿਛ ਗਿਆ ਕੱਪੜਾ। ਹੁਣ ਜੇ ਆਪਾਂ ਇੱਥੋਂ ਰੱਖਾਂਗੇ ਆ ਨੋਕ ਤੋਂ ਪਹਿਲਾਂ, ਇੱਥੋਂ ਤੱਕ ਗਿਆਰਾਂ ਇੰਚ ਤਿਆਰ ਹੁੰਦਾ, ਦੋ ਇੰਚ ਐਕਸਟਰਾ ਮਾਰਜਨ ਨੌਂ ਤੇ ਓਕੇ ਬਣਦਾ ਆਪਣਾ ਮੋਢਾ। ਠੀਕ ਹੈ ਜੀ। ਹੁਣ ਜਿਹੜੀ ਇੱਥੋਂ ਬਾਜੂ ਹੈ, ਇੱਥੋਂ ਤਾਂ ਇਹਨਾਂ ਦੀ ਮੂਹਰੀ ਬਾਜੂ ਦੀ ਸਾਢੇ ਪੰਜ ਇੰਚ ਤਿਆਰ ਹੈ। ਇੱਥੋਂ ਲਿਆਂਦੇ ਹੋਏ ਕੱਪੜਾ ਆਪਾਂ ਨੂੰ ਥੋੜ੍ਹਾ ਜਿਹਾ ਐਕਸਟਰਾ ਵਿੱਚ ਵੀ ਛੱਡਾਂਗੇ ਹਨਾ, ਤੇ ਲੰਬੇ ਜੋੜ ਦੀ ਕਟਾਈ ਕਰ ਦਿਓ ਤੁਸੀਂ, ਇੱਥੋਂ ਤੱਕ ਦੀ ਕਰ ਦਿਓ। ਤੇ ਮੁੜ ਕੇ ਜਿਹੜਾ ਤੁਹਾਡੀ ਬਾਂਹ ਪਹਿਣੇ ਤੋਂ ਜੋੜ ਆਊਗਾ ਉਹ ਤੁਹਾਡੇ ਕਸ਼ ਦੇ ਨੀਚੇ ਥੋੜ੍ਹਾ ਜਿਹਾ ਪੰਜ ਕੁ ਇੰਚ ਦਾ ਜੋੜ ਦਿਖਾਈ ਦੇਊਗਾ, ਜ਼ਿਆਦਾ ਜੋੜ ਨਹੀਂ ਦਿਖਾਈ ਦੇਊਗਾ। ਠੀਕ ਹੈ ਜੀ। ਕੇਰਾਂ ਕਟਾਈ ਲੰਬੇ ਜੋੜ ਦੀ ਕਰ ਦਿਓ। ਕਿਉਂ ਕਰਦੇ ਹੋ? ਕਿਉਂਕਿ ਆਪਾਂ ਨੂੰ ਐਕਸਟਰਾ ਕਈ ਵਾਰ ਖੁੱਲ੍ਹਾ ਪੀੜਾ ਕੱਪੜਾ ਕਰਨਾ ਜਾਂ ਸਿੱਜ ਜਾਵੇ ਉਹਦਾ ਕਰਕੇ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਵਿਛਾ ਲਿਓ ਚੰਗੀ ਤਰ੍ਹਾਂ। ਵਿਛਾਉਣ ਤੋਂ ਬਾਅਦ ਜਿਹੜੀ ਇਹਦੀ ਕਟਾਈ ਕਰਨੀ ਆ, ਆਹ ਦੇਖੋ ਜੀ, ਇੱਥੋਂ ਦੋ ਦੋ ਇੰਚ ਦਾ ਉਤਾਰ ਦਿਓ। ਓਕੇ ਜੀ, ਇੱਥੋਂ। ਠੀਕ ਹੈ ਜੀ। ਹੁਣ ਤੁਸੀਂ ਇੱਥੋਂ ਰੱਖਦੇ ਹੋਏ ਨੋਕ ਤੋਂ ਤਿੰਨ ਇੰਚ ਇਸ ਤਰ੍ਹਾਂ ਮਾਰਕਿੰਗ ਕਰ ਲਈ। ਤਿੰਨ ਵਾਲੀ ਮਾਰਕਿੰਗ ਨੂੰ ਆਹ ਵਾਲੀ ਨੋਕ ਦੇ ਨਾਲ ਇਸ ਤਰ੍ਹਾਂ ਮਿਲਾਉਂਗੇ। ਦੇਖੋ ਜੀ, ਇਸ ਤਰ੍ਹਾਂ ਇਹ ਚਾਰਾਂ ਪੱਲਿਆਂ ਦੀ ਇਕੱਠੀ ਕਾਟ ਪਾਉਂਗੇ। ਠੀਕ ਹੈ ਜੀ। ਫਿਰ ਇੱਧਰਲੀ ਆਹ ਵਾਲੀ ਨੋਕ ਨੂੰ ਆਹ ਜਿਹੜੀ ਦੋ ਦੋ ਇੰਚ ਦੀ ਆਪਾਂ ਕਾਟ ਪਾ ਕੇ ਲੈ ਕੇ ਆਏ ਹਾਂ, ਇਹਨਾਂ ਨਾਲ ਮਿਲਾਵਾਂਗੇ। ਹੁਣ ਸਭ ਤੋਂ ਪਹਿਲਾਂ ਇੱਥੋਂ ਲੈਂਥ ਉਤਾਰ ਦਿਓ, ਇਹ ਵੀ ਡਨ ਹੋ ਗਈ ਜੀ ਲੈਂਥ ਵੀ। ਹੁਣ ਤੁਸੀਂ ਕਾਟਾ ਪਾਉਂਗੇ, ਆਹ ਦੇਖੋ ਕਿਸ ਤਰੀਕੇ ਨਾਲ ਕਾਟ ਪਾਉਂਗੇ। ਦੇਖੋ ਸਭ ਤੋਂ ਪਹਿਲਾਂ ਆਹ ਵਾਲੀ ਕਾਟ ਹੀ ਪਾ ਲਓ। ਠੀਕ ਹੈ, ਆਹ ਵਾਲੀ, ਆ ਲਓ ਜੀ। ਇੱਥੋਂ ਰੱਖਦੇ ਹੋਏ ਚਾਰਾਂ ਪੱਲਿਆਂ ਦੀ ਇਕੱਠੀ ਕਾਟ ਜਿਹੜੀ ਪੈਂਦੀ ਹੁੰਦੀ ਆ, ਉਹ ਵਾਲੀ ਆਪਾਂ ਕਾਟ ਇਸ ਤਰ੍ਹਾਂ ਪਾ ਦਿੱਤੀ ਜੀ। ਠੀਕ ਹੈ ਜੀ। ਇੱਕ ਪੱਲਾ ਨੀਚੇ ਰਹਿ ਗਿਆ ਸੀ, ਇਹਦੀ ਵੀ ਪਾ ਦਿਓ ਇਸ ਤਰ੍ਹਾਂ। ਓਕੇ ਜੀ, ਠੀਕ ਹੈ। ਬਾਜੂ ਦਾ ਆਕਾਰ ਤੁਹਾਨੂੰ ਕੈਮਰੇ 'ਚ ਦਿਖਾਈ ਦੇਣ ਲੱਗ ਗਿਆ ਹੋਊਗਾ। ਠੀਕ ਹੈ, ਹੁਣ ਤੁਸੀਂ ਇਸ ਤਰ੍ਹਾਂ ਪਾ ਦਿਓ। ਡਨ ਹੋ ਗਿਆ ਜੀ। ਹੁਣ ਤੁਸੀਂ ਕੀ ਕਰਨਾ, ਜਿਹੜੀ ਫਰੰਟ ਦੀ ਕਾਟ ਪੈਣੀ ਆ, ਆ ਜੋੜ ਭਰ ਲੈਣੇ। ਜੋੜ ਭਰ ਕੇ ਜਿਹੜੀ ਫਰੰਟ ਦੀ ਕਾਟ ਪਾਉਂਗੇ, ਇੱਥੋਂ ਇੰਨੀ ਡੇਢ ਇੰਚ ਦੀ ਅੰਦਰ ਰੱਖਦੇ ਹੋਏ ਨਾ, ਮੈਂ ਨਾ ਮਾਰਕਿੰਗ ਕਰਕੇ ਦਿਖਾ ਦਿੰਨੀ ਆ। ਕਾਟ ਮੈਂ ਪਾਉਂਗੀ ਜਦੋਂ ਜੋੜ ਆਪਾਂ ਸਿਲਾਈ ਲਗਾ ਦਿੱਤੀ, ਤੇ ਇੱਥੋਂ ਜਿਹੜੀ ਤੁਸੀਂ ਡੇਢ ਇੰਚ ਦੀ ਇਸ ਤਰ੍ਹਾਂ ਸਿੱਧਾ ਹੀ ਰੱਖਿਆ ਕਰੋ, ਇਹਨੂੰ ਇੱਥੋਂ ਰੱਖਦੇ ਹੋਏ ਇਸ ਤਰ੍ਹਾਂ ਕਾਟ। ਮੈਂ ਸਾਰੀਆਂ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਸਮਝਾ ਚੁੱਕੀ ਹਾਂ ਕਾਟ ਦੇ ਬਾਰੇ ਵੀ ਕਿਸ ਤਰ੍ਹਾਂ ਪੈਂਦੀ ਹੈ, ਆਪਣੇ ਚੈਨਲ ਤੇ ਜਾ ਕੇ ਕਾ ਚੈੱਕ ਕਰ ਲਿਓ। ਬਾਕੀ ਮੈਂ ਜੇ ਹੋ ਸਕਦਾ ਤਾਂ ਜਦੋਂ ਆਪਾਂ ਜੋੜ ਫਿਨਿਸ਼ ਕਰਤੇ, ਇਹਦੇ ਨਾਲ ਜੁਆਇੰਟ ਕਰਤੇ, ਕਾਟ ਪਾਉਣੀ ਹੋਈ ਉਹ ਵੀ ਇਹਦੇ ਨਾਲ ਵੀਡੀਓ ਤੁਹਾਨੂੰ ਪਾ ਕੇ ਜੁਆਇੰਟ ਕਰਕੇ ਦੱਸ ਦੇਵਾਂਗੇ। ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।